Firozpur ਤੋਂ ਨਵੇਂ-ਨਵੇਂ ਸਾਂਸਦ ਬਣੇ ਕਾਂਗਰਸੀ ਆਗੂ ਸ਼ੇਰ ਸਿੰਘ ਘੁਬਾਇਆ ਆਪਣੇ ਇੱਕ ਬਿਆਨ ਕਾਰਨ ਵਿਵਾਦਾਂ ਵਿੱਚ ਘਿਰ ਗਏ ਨੇ ਤੇ ਉਹਨਾਂ ਦੇ ਇਸ ਬਿਆਨ ਕਾਰਨ ਵਿਰੋਧੀ ਵੀ ਹਮਲਾਵਰ ਹੋ ਗਏ ਨੇ। ਕੀ ਹੈ ਪੂਰਾ ਮਾਮਲਾ, ਵੇਖੋ ਇਹ ਰਿਪੋਰਟ।
ਤਜਰਬਾ ਮੈਨੂੰ ਤੀਹ ਸਾਲ, ਬੱਤੀ ਸਾਲ ਸਿਆਸਤ ਵਿੱਚ ਹੋ ਗਏ ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਹੈ, ਕੌਣ। ਹਰੇਕ ਦਾ ਪਤਾ ਹੈ ਜਿਹਨੇ ਵੋਟ ਪਾਈ ਹੈ, ਨਹੀਂ ਪਾਈ। ਅਸੀਂ ਇਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ।
Firozpur ਹਲਕੇ ਤੋਂ ਸਾਂਸਦ ਬਣੇ ਕਾਂਗਰਸੀ ਲੀਡਰ ਸ਼ੇਰ ਸਿੰਘ ਘੁਬਾਇਆ ਆਪਣੇ ਇੱਕ ਬਿਆਨ ਕਰਕੇ ਵਿਵਾਦਾਂ ਵਿੱਚ ਘਿਰ ਗਏ ਨੇ। ਜਲਾਲਾਬਾਦ ਵਿੱਚ ਧੰਨਵਾਦੀ ਦੌਰੇ ਦੌਰਾਨ ਘੁਬਾਇਆ ਇਹ ਕਹਿ ਗਏ ਕਿ ਉਹਨਾਂ ਨੂੰ ਸਭ ਪਤਾ ਹੈ ਕਿ ਕਿਸ ਨੇ ਉਹਨਾਂ ਨੂੰ ਵੋਟ ਪਾਈ ਹੈ ਤੇ ਕਿਸ ਨੇ ਨਹੀਂ, ਤੇ ਜਿਨ੍ਹਾਂ ਨੇ ਉਹਨਾਂ ਨੂੰ ਵੋਟ ਪਾਈ ਹੈ ਉਹਨਾਂ ਦੀ ਪਹਿਚਾਣ ਕਰਕੇ ਪਹਿਲ ਦਿੱਤੀ ਜਾਵੇਗੀ।
ਜਿਹੜੇ ਵਿਰੋਧਤਾ ਕਰਨ ਵਾਲੇ ਹਰੇਕ ਪਾਰਟੀ ਵਿੱਚ ਹੁੰਦੇ ਆ, ਪਰ ਇੱਥੇ ਸਾਡੇ ਕੁਝ ਲੋਕਾਂ ਨੂੰ ਭੁਲੇਖਾ ਸੀ ਕਿ ਸ਼ਾਇਦ ਅਸੀਂ ਵਿਰੋਧਤਾ ਕਰ ਦਿਆਂਗੇ, ਕਾਂਗਰਸ ਪਾਰਟੀ ਹਾਰ ਜਾਏਗੀ, ਅੱਗੇ ਚਾਲੀ ਸਾਲ ਦੇ ਅੱਗੇ ਨਹੀਂ ਜਿੱਤੀ ਤੇ ਹੁਣ ਵੀ ਇਹ ਸ਼ਾਇਦ ਨਹੀਂ ਜਿੱਤੇਗੀ। ਪਰ ਜਿਹੜੇ ਸਾਡੇ ਨਾਲ ਵਰਕਰ ਖੜੇ ਹੈ, ਮੈਂ ਉਹਨਾਂ ਦਾ ਰਿਣੀ ਹਾਂ, ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਨਾਲੋਂ ਵੀ ਜ਼ਿਆਦਾ, ਸਾਡੇ ਪਰਿਵਾਰ ਨਾਲੋਂ ਵੀ ਜ਼ਿਆਦਾ ਇਸ ਇਲੈਕਸ਼ਨ ਦੇ ਵਿੱਚ ਕੰਪੇਨ 'ਚ ਕੰਮ ਕੀਤਾ ਹੈ ਤੇ ਵੋਟਾਂ ਵੋਟਰਾਂ ਨੂੰ ਜਿਹੜਾ ਨਾਲ ਲੈ ਕੇ ਚੱਲੇ ਹੈ, ਜਿਸ ਕਰਕੇ ਇੱਥੋਂ ਕਾਂਗਰਸ ਪਾਰਟੀ ਦੀ ਚਾਲੀ ਸਾਲ ਬਾਅਦ ਜਿਹੜੀ ਇੱਥੋਂ ਜਿੱਤ ਹੋਈ ਹੈ। ਅੱਜ ਬੜਾ ਵਧੀਆ ਮਾਹੌਲ ਹੈ, ਹਰੇਕ ਜਿਹੜੇ ਕਾਂਗਰਸੀ ਨੇ ਉਹ ਖੁਸ਼ ਨੇ। ਨਿਰਾਸ਼ਾ ਸਿਰਫ ਉਹਨਾਂ ਲੋਕਾਂ ਵਿੱਚ ਹੈ ਜਿਹੜੇ ਕਾਂਗਰਸ ਪਾਰਟੀ ਨੂੰ ਹਰਾਉਣਾ ਚਾਹੁੰਦੇ।
ਸਰ, ਇੱਕ ਚੱਲਦੇ ਸਟੇਜ ਤੋਂ ਤੁਸੀਂ ਇੱਕ ਕਿਹਾ ਸੀ ਵੀ ਜਿਹੜੇ ਲੋਕ ਸੀ ਅਹ ਜਿਨ੍ਹਾਂ
ਤਜਰਬਾ ਮੈਨੂੰ ਤੀਹ ਸਾਲ, ਬੱਤੀ ਸਾਲ ਸਿਆਸਤ ਵਿੱਚ ਹੋ ਗਏ ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਹੈ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ, ਉਹਦੇ ਪਿੱਛੇ ਖੜੇ ਹੁੰਦੇ, ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤੀ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਈ ਵੋਟਾਂ ਨੂੰ ਪਾਈਏ। ਹਰੇਕ ਦਾ ਪਤਾ ਹੈ ਜਿਹਨੇ ਵੋਟ ਪਾਈ ਹੈ, ਨਹੀਂ ਪਾਈ। ਅਸੀਂ ਇਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਮੋਢਾ ਮੋਢਾ ਜੋੜਿਆ।
ਸਾਂਸਦ ਘੁਬਾਇਆ ਦਾ ਇਹ ਬਿਆਨ ਵਿਵਾਦਾਂ ਵਿੱਚ ਆ ਗਿਆ ਹੈ, ਜਿਸ ਤੇ ਵਿਰੋਧੀ ਹਮਲਾਵਰ ਹੋ ਗਏ ਨੇ। ਸੱਤਾਧਾਰੀ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਘੁਬਾਇਆ ਨੂੰ ਘੇਰਿਆ ਹੈ ਤੇ ਪੁੱਛਿਆ ਹੈ ਕਿ ਆਖਰ ਉਹਨਾਂ ਦੇ ਕੋਲ ਅਜਿਹਾ ਕਿਹੜਾ ਮੈਕੈਨਿਜ਼ਮ ਹੈ ਜਿਸ ਦੇ ਨਾਲ ਉਹ ਖੁਦ ਨੂੰ ਵੋਟਾਂ ਪਾਉਣ ਵਾਲਿਆਂ ਦੀ ਸ਼ਨਾਖਤ ਕਰਨਗੇ। ਗਰਗ ਨੇ ਕਿਹਾ ਕਿ ਲੋਕਤੰਤਰ ਵਿੱਚ ਨੇਤਾ ਸਭ ਦਾ ਸਾਂਝਾ ਹੁੰਦਾ ਹੈ, ਅਜਿਹੇ ਵਿੱਚ ਘੁਬਾਇਆ ਅਸਿੱਧੇ ਤੌਰ ਤੇ ਲੋਕਾਂ ਨੂੰ ਧਮਕੀਆਂ ਦੇ ਰਹੇ ਨੇ।
ਸੰਵਿਧਾਨ ਜਿਹੜਾ ਆ, ਉਹ ਹਰ ਇੱਕ ਵੋਟਰ ਨੂੰ ਅਧਿਕਾਰ ਦਿੰਦਾ ਆ ਕਿ ਉਹ ਆਪਣੀ ਮਰਜ਼ੀ ਦੇ ਮੁਤਾਬਕ ਵੋਟ ਪਾ ਸਕਦਾ ਹੈ ਔਰ ਗੁਪਤ ਵੋਟ ਪਾਉਂਦਾ ਹੈਗਾ। ਹੁਣੇ ਇੱਕ ਵੀਡੀਓ ਸਾਹਮਣੇ ਆ ਰਹੀ ਆ ਜਿਸ ਦੇ ਵਿੱਚ Firozpur ਤੋਂ ਕਾਂਗਰਸ ਦੇ ਐਮਪੀ ਨੇ, ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਪਤਾ ਆ ਕਿਹਨੇ ਪੰਜੇ ਨੂੰ ਵੋਟ ਪਾਈ ਹੈ, ਕਿਸ ਨੇ ਨਹੀਂ ਪਾਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਉਹਨਾਂ ਕੋਲੇ ਇਹੋ ਜਿਹਾ ਕਿਹੜਾ ਮੈਕੈਨਿਜ਼ਮ ਹੈਗਾ ਜਿਸ ਨਾਲ ਉਹਨਾਂ ਨੇ ਇਹ ਪਤਾ ਕਰ ਲਿਆ ਕਿ ਕਿਹਨੇ ਉਸ ਨੂੰ ਵੋਟ ਪਾਈ ਹੈ, ਕਿਸ ਨੇ ਉਸ ਨੂੰ ਵੋਟ ਨਹੀਂ ਪਾਈ ਹੈ? ਦੂਜੀ ਗੱਲ, ਉਹ ਕਿਸੇ ਦੇ ਨਾਲ ਇਸ ਤਰ੍ਹਾਂ ਦਾ ਵਿਤਕਰਾ ਕਿਵੇਂ ਕਰ ਸਕਦੇ ਹੈਗੇ ਆ? ਔਰ Punjab ਦੇ ਲੋਕ ਇਹੋ ਜਿਹੀ ਮਾਨਸਿਕਤਾ ਨੂੰ ਪਸੰਦ ਨਹੀਂ ਕਰਦੇ। ਹੁਣੇ ਤੇ ਚੋਣਾਂ ਹੋਈਆਂ ਨੇ, ਬੀਜੇਪੀ ਦਾ ਹਾਲ ਤੁਸੀਂ ਦੇਖ ਲਓ, ਲੋਕਾਂ ਨੇ ਕੀ ਕੀਤਾ Punjab ਦੇ ਵਿੱਚ, ਇੱਕ ਵੀ ਸੀਟ ਨਹੀਂ ਦਿੱਤੀ, ਕਿਉਂਕਿ ਬੀਜੇਪੀ ਸੰਵਿਧਾਨ ਅਤੇ ਲੋਕਤੰਤਰ ਦੀਆਂ ਧੱਜੀਆਂ ਉਡਾ ਰਹੀ ਸੀ। ਕਾਂਗਰਸ ਨੂੰ ਤੇ ਹਾਲੇ ਸੱਤ ਸੀਟਾਂ ਆਈਆਂ ਨੇ, ਤੇ ਇਹੋ ਜਿਹੀ ਮਾਨਸਿਕਤਾ ਤੁਹਾਡੀ ਹੋ ਗਈ ਹੈ ਤੇ ਅੱਗੇ ਜਾ ਕੇ ਲੋਕ ਤੁਹਾਨੂੰ ਕੀ ਸਮਝਣ? ਸੋ ਜਿਹੜਾ ਹੈਗਾ ਇਸ ਤਰ੍ਹਾਂ ਦਾ ਤੁਸੀਂ ਇੱਕ ਤਰ੍ਹਾਂ ਦਾ ਇਨਡਾਇਰੈਕਟ ਤੌਰ ਤੇ ਜਿਹੜੀਆਂ ਧਮਕੀਆਂ Punjab ਦੇ ਵੋਟਰਾਂ ਨੂੰ ਦੇ ਰਹੇ ਹੋ ਕਿ ਅਸੀਂ ਪਹਿਲ ਉਹਨਾਂ ਨੂੰ ਦੇਵਾਂਗੇ ਜਿਨ੍ਹਾਂ ਨੂੰ ਤੁਹਾਨੂੰ ਵੋਟ ਪਾਈ ਹੈ, ਇਹ ਚੰਗੀ ਗੱਲ ਨਹੀਂ। ਇਹਦਾ ਲੋਕਤੰਤਰ ਦੇ ਵਿੱਚ ਕੋਈ ਥਾਂ ਨਹੀਂ ਹੈਗਾ। ਸੋ ਤੁਹਾਨੂੰ ਇਸ ਕੰਮ ਦੇ ਲਈ ਮਾਫੀ ਮੰਗਣੀ ਚਾਹੀਦੀ ਹੈ Punjab ਦੇ ਲੋਕਾਂ ਨੂੰ।